ਸਾਹਿਬ ਜੀ ਤਨਾਤਰੀ ਮਹੱਲਾ ਪੰਜਵਾ ਆਉ ਕੀ ਘੜੀ ਨਾਮ ਦੇਖਣ ਤੇ ਆਪਣਾ ਬਿਰਦ ਸੰਭਾਲੇ ਹਾਥ ਦੇ ਰੱਖ ਆਪਣੇ ਪਾਓ ਸਾਸ ਸਾਸ ਸਤਿ ਪਾਲੇ ਆਉ ਕੀ ਘੜੀ ਨਾ ਦੇਖੰਦੇ ਆਪਣਾ ਦਿਰਦ ਸਮਾਲੇ ਹਾਥ ਤੇਰੇ ਰਾਖਾ ਆਪਣੇ ਕਾਉ ਸਾਥ ਸਾਥ ਤ੍ਰਤਿ ਪਾਲੇ ਪ੍ਰਾਪਤਿਓ ਲਾਭ ਰਹਿਓ ਮੇਰਾ ਜੀਤ ਆਦ ਅੰਤ ਤ੍ਰਗ ਸਦਾ ਸੁਹਾਈ ਧਨ ਹਪਰ ਮਨ ਵਿਲਾਸ ਭਏ ਕਾਹਿਮ ਕੇ ਅchre je dekh badai har timar timar aanand karan nark prapt puran taj rakhai ਮਾਨ ਬਿਨਾ ਭਏ ਤਾ ਨਿਭਕੇ ਅਚਰਜ ਦੇਖ ਬਡਾਈ ਹਰਿ ਤਿਮਰ ਸਿਮਰ ਆਨੰਦ ਕਰਿ ਤਾਨਕ ਪ੍ਰਭੂ ਰਣ ਤਜ ਰਖਾਈ تناسری محلہ منواہ اوکی کری نہ درد سنھالے تھا دے داکھ اپنی گو ساس ساس رپالے ਵਾਰ ਜੀ ਦਾ ਵਾਹਿਗੁਰੂ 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 ਵਾਹਿਗੁਰੂ